ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਬਾਏ ਕਰ ਸਕਣ। ਤੇ ਕਾਫੀ ਭੈਣਾਂ ਦੀ ਡਿਮਾਂਡ ਸੀ ਜੀ, ਨਿਊ ਕਲੈਕਸ਼ਨ ਲੈ ਕੇ ਆਓ, ਨਿਊ ਨਿਊ ਕਲੈਕਸ਼ਨ ਲੈ ਕੇ ਆਓ। ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ, ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਜਿਵੇਂ ਮੌਸਮ ਚੇਂਜ ਹੋ ਰਿਹਾ ਤੇ ਉਹਦੇ ਤੁਹਾਡੀ ਜਿਹੜੀ ਡਿਮਾਂਡ ਹੈ, ਉਹ ਅਸੀਂ ਪੂਰੀ ਕਰ ਰਹੇ ਹਾਂ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਿਆਰੀ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਵਾਲੀ ਕਲੈਕਸ਼ਨ ਜਿਹੜੀ ਹੈ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜੀ, ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਹੋਣਾ। ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਮੇਰੀਆਂ ਭੈਣਾਂ ਜਲਦੀ ਸੂਟ ਬਾਏ ਕਰ ਲਿਆ ਕਰੋ, ਕਿਉਂਕਿ ਵੀਡੀਓ ਪਾਉਂਦਿਆਂ ਸਾਰ ਹੀ ਆਪਣੇ ਸਾਰੇ ਸੂਟ ਹੋਲਡ ਹੋ ਜਾਂਦੇ ਨੇ ਤੇ ਕੁਝ ਕੁ ਭੈਣਾਂ ਮੇਰੀਆਂ ਰਹਿ ਜਾਂਦੀਆਂ ਨੇ। ਫਿਰ ਫੋਨ ਕਾਲ ਆਉਂਦੇ ਨੇ, ਮੈਸੇਜ ਆਉਂਦੇ ਨੇ, ਦੀਦੀ ਸਾਨੂੰ ਇਹ ਸੂਟ ਚਾਹੀਦਾ ਸੀ। ਤੇ ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਆ ਕਰੋ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਰਹੇਗੀ ਜੀ ਮਿਕਸ SK ਦੀ ਤੇ ਕੁਝ ਆਪਣੀ ਰੀਵਾ ਦੀ ਰਹੇਗੀ ਤੇ ਸ਼ਿਮਰ ਸਿਲਕ ਦੇ ਉੱਪਰ ਸੂਟ ਰਹਿਣਗੇ ਜੀ ਅੱਜ ਵਾਲੇ। ਤੇ ਇਹ ਸੂਟ ਆਲ ਓਵਰ ਰਹਿਣਗੇ, ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਬਣਨਗੇ। ਜਦੋਂ ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ, ਤੁਹਾਨੂੰ ਪਤਾ ਲੱਗੇਗਾ। ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖੋ, ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ। ਇਹਦੇ ਨਾਲ ਜੀ ਦੇਖੋ, ਤੁਸੀਂ ਦੁਪੱਟਾ ਜਿਵੇਂ ਕਹੋਗੇ ਤੁਹਾਨੂੰ ਉਵੇਂ ਅਸੀਂ ਡਾਈ ਕਰਕੇ ਦੇਵਾਂਗੇ। ਜੋ ਦੁਪੱਟੇ ਦੇ ਪ੍ਰਾਈਸ ਰਹਿਣਗੇ ਜੀ, ਉਹ ਅਲੱਗ ਰਹਿਣਗੇ। ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਉਹ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਤੇ ਸਿਰਫ ਕੱਲੇ ਸੂਟ ਆਲ ਓਵਰ ਦੇ ਸ਼ੋ ਹੋ ਰਹੇ ਨੇ। ਤੇ ਜੋ ਜੀ ਇਹ ਸੂਟ ਰਹਿਣਗੇ, ਆਲ ਓਵਰ ਰਹਿਣਗੇ। ਮੈਚਿੰਗ ਸੂਟ ਕਾਫੀ ਆਪਾਂ ਪਹਿਲਾਂ ਸੇਲ ਕੀਤੇ ਤੇ ਭੈਣਾਂ ਦੀ ਡਿਮਾਂਡ ਸੀ ਆਲ ਓਵਰ ਲੈ ਕੇ ਆਓ। ਤੇ ਲਓ ਜੀ, ਦੁਪੱਟਾ ਜਿਵੇਂ ਕਹੋਗੇ ਤੁਸੀਂ ਲਾਈਟ ਕਲਰ ਦਾ ਰੱਖਣਾ, ਲਾਈਟ ਕਲਰ ਦਾ ਰੱਖ ਸਕਦੇ ਹੋ। ਅਗਰ ਤੁਸੀਂ ਡਾਰਕ ਦਾ ਕਰਨਾ ਤਾਂ ਡਾਰਕ ਦਾ ਕਰ ਸਕਦੇ ਹੋ। ਜਿਵੇਂ ਬੇਸ ਕਲਰ ਆ ਗਿਆ ਜੀ ਗ੍ਰੇ, ਅਗਰ ਤੁਸੀਂ ਗ੍ਰੇ ਕਹੋਗੇ ਤੇ ਅਸੀਂ ਗ੍ਰੇ ਵੀ ਤੁਹਾਨੂੰ ਡਾਈ ਕਰਕੇ ਦਵਾਂਗੇ। ਤੇ ਅਗਰ ਤੁਸੀਂ ਸੂਟ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ। ਤੇ ਲਓ ਜੀ, ਇਹ ਅੱਜ ਵਾਲੀ ਕਲੈਕਸ਼ਨ ਦਾ ਫਰਸਟ ਸੂਟ ਬਹੁਤ ਪਿਆਰਾ ਜੀ, ਬਹੁਤ ਪਿਆਰਾ ਲੱਗੇਗਾ ਤੇ ਇਹਦੇ 'ਚ ਫਿਟਿੰਗ ਵੀ ਬਹੁਤ ਸੋਹਣੀ ਆਏਗੀ, ਜਿਵੇਂ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਤੇ ਇਸ ਕਰਕੇ ਅਸੀਂ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਅੱਜ ਵਾਲੀ। ਤੇ ਜਲਦੀ ਤੋਂ ਜਲਦੀ ਪਲੀਜ਼ ਆਪਣਾ ਆਰਡਰ ਦੇ ਦਿਓ। ਵੀਡੀਓ ਪਾਉਂਦਿਆਂ ਸਾਰ ਆਪਣੇ ਸੂਟ ਜਿਹੜੇ ਸਾਰੇ ਹੋਲਡ ਹੋ ਜਾਂਦੇ, ਫਿਰ ਸਾਡੀਆਂ ਭੈਣਾਂ ਰਹਿ ਜਾਂਦੀਆਂ। ਤੇ ਲਓ ਜੀ, ਇਹ ਆਪਣਾ ਫਰਸਟ ਸੂਟ ਬੜਾ ਹੀ ਪਿਆਰਾ ਲੱਗ ਰਿਹਾ, ਪ੍ਰਿੰਟ ਦੇਖ ਸਕਦੇ ਹੋ ਤੁਸੀਂ। ਤੇ ਸਕਰੀਨ ਦੇ ਉੱਪਰ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ। ਤੇ ਆ ਗਿਆ ਜੀ ਆਪਣਾ ਫਰਸਟ। ਤੇ ਲਓ ਜੀ, ਅਗਲਾ ਕਲਰ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ ਹੈ। ਤੇ ਜੋ ਜੀ ਅੱਜ ਵਾਲੇ ਸੂਟ ਰਹਿਣਗੇ SK brand ਦੇ ਤੇ ਰੀਵਾ ਦੇ ਰਹਿਣਗੇ ਤੇ ਸਾਰੇ ਸੂਟ ਰਹਿਣਗੇ ਜੀ ਸ਼ਿਮਰ ਦੇ ਉੱਪਰ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ ਜੀ। ਇਹਦੇ ਨਾਲ ਅਗਰ ਤੁਸੀਂ ਬੇਸ ਕਲਰ ਦਾ ਦੁਪੱਟਾ ਲਓਗੇ ਤੇ ਬਹੁਤ ਪਿਆਰਾ ਲੱਗੇਗਾ। ਬਾਕੀ ਤੁਹਾਡੀ ਜੀ ਆਪਣੀ ਚੁਆਇਸ ਹੈ, ਅਗਰ ਤੁਸੀਂ ਕੋਈ ਹੋਰ ਕਲਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਦੁਪੱਟਾ ਖੁਦ ਬਾਈ ਕਰਨਾ ਤਾਂ ਖੁਦ ਕਰ ਸਕਦੇ ਹੋ। ਤੇ ਲਓ ਜੀ, ਇਹ ਆਪਣਾ ਸੈਕੰਡ ਕਲਰ, ਬਹੁਤ ਪਿਆਰਾ ਪ੍ਰਿੰਟ ਹੈ।
ਚੈੱਕ ਕਰੋ। ਜਲਦੀ ਤੋਂ ਜਲਦੀ ਪਲੀਜ਼ ਆਪਣਾ ਆਰਡਰ ਦੇ ਦਿਆ ਕਰੋ। ਬਹੁਤ ਹੀ ਪਿਆਰਾ ਜੀ। ਤੇ ਲਓ ਜੀ, ਨੈਕਸਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਹੈ, ਹਲਕਾ ਬਲੈਕ ਔਰ ਆਫ ਵਾਈਟ ਦੇ ਵਿੱਚ ਹੈ। ਬੜੇ ਪਿਆਰੇ ਪ੍ਰਿੰਟ ਨੇ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਜੀ। ਫਟਾਫਟ ਆਪਣਾ ਆਰਡਰ ਪਲੇਸ ਕਰ ਦਿਆ ਕਰੋ ਪਲੀਜ਼। ਲਓ ਜੀ, ਬਹੁਤ ਪਿਆਰਾ ਲੱਗੇਗਾ, ਦੇਖ ਸਕਦੇ ਹੋ ਤੁਸੀਂ। ਵੀਡੀਓ ਦੇ ਵਿੱਚ ਜੋ ਤੁਹਾਨੂੰ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਬਾਕੀ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈ। ਇਸੇ ਪ੍ਰਾਈਸ ਨਾਲ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਇਹਦੇ ਨਾਲ ਵੀ ਦੁਪੱਟਾ ਅਗਰ ਤੁਸੀਂ ਬੇਸ ਕਲਰ ਦਾ ਰੱਖੋਗੇ, ਤੁਹਾਡੀ ਆਪਣੀ ਚੁਆਇਸ ਹੈ ਜੀ। ਅਗਰ ਤੁਸੀਂ ਇਹ ਕਲਰ ਲਓਗੇ ਤਾਂ ਬਹੁਤ ਪਿਆਰਾ ਲੱਗੇਗਾ। ਬਾਕੀ ਤੁਸੀਂ ਦੁਪੱਟਾ ਸਾਡੇ ਕੋਲ ਬਾਏ ਕਰਨਾ ਤਾਂ WhatsApp ਤੇ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ। ਚਲੋ ਜੀ, ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਸਕਰੀਨ ਦੇ ਉੱਪਰ ਜੀ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਡਿਫਰੈਂਟ ਜਿਹੇ ਕਲਰ ਆਏ ਨੇ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ ਇਹਦਾ ਵੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਲਓ ਜੀ, ਮੈਂ ਤੁਹਾਨੂੰ ਨਾ ਆਪਣੇ ਲਗਾ ਕੇ ਦਿਖਾਨੀ ਆ ਜੇ ਸੂਟ ਦੀ ਗ੍ਰੇਸ ਕੁਛ ਇਸ ਤਰ੍ਹਾਂ ਦੀ ਆਏਗੀ। ਜਦੋਂ ਵੇਅਰ ਕੀਤਾ ਹੋਏਗਾ, ਬਹੁਤ ਹੀ ਪਿਆਰਾ ਲੱਗੇਗਾ ਸੂਟ, ਚੈੱਕ ਕਰ ਸਕਦੇ ਹੋ ਤੁਸੀਂ। ਤੁਹਾਡੀ ਆਪਣੀ ਚੁਆਇਸ ਹੈ ਜੀ, ਤੁਸੀਂ ਦੁਪੱਟਾ ਟਾਈ ਡਾਈ ਕਰਵਾਉਣਾ ਜਾਂ ਦੁਪੱਟਾ ਪਲੇਨ ਰੱਖਣਾ। ਵੈਸੇ ਇਹਦੇ ਨਾਲ ਦੁਪੱਟਾ ਪਲੇਨ ਬਹੁਤ ਪਿਆਰਾ ਲੱਗੇਗਾ। ਜਿਵੇਂ ਦਾ ਕਹੋਗੇ, ਅਸੀਂ ਦੁਪੱਟਾ ਤੁਹਾਨੂੰ ਉਵੇਂ ਦਾ ਦਵਾਂਗੇ। ਅਗਰ ਤੁਸੀਂ ਸ਼ਿਮਰ ਦਾ ਬਾਈ ਕਰਨਾ ਚਾਹੁੰਦੇ ਹੋ, ਦੁਪੱਟਾ ਸ਼ਿਮਰ ਦਾ ਮਿਲ ਜਾਏਗਾ। ਅਗਰ ਤੁਸੀਂ ਪਿਓਰ ਚਨੌਨ ਦਾ ਕਰਨਾ ਚਾਹੁੰਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇਹ ਆਪਣਾ ਅਗਲਾ ਕਲਰ ਬਹੁਤ ਹੀ ਪਿਆਰਾ। ਤੇ ਇੱਧਰ ਜੀ ਸਾਡੀ ਸਟੈਂਪ ਵੀ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। SK ਦੇ ਸੂਟ ਨੇ ਜੀ ਇਹ, ਤੇ ਕੁਝ ਕੁ ਵਿੱਚ ਰੀਵਾ ਦੇ ਨੇ। ਜੋ ਤੁਹਾਨੂੰ ਫੈਬਰਿਕ ਕਿਹਾ ਜੀ, ਉਹੀ ਫੈਬਰਿਕ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਪਲੀਜ਼ ਮੇਰੀਆਂ ਭੈਣਾਂ, ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਜੀ ਸਾਰੇ ਫੈਬਰਿਕ ਬਾਰੇ ਆਪਾਂ ਨੇ ਦੱਸਿਆ ਹੁੰਦਾ, ਕਿਉਂਕਿ ਫਿਰ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ, ਦੀਦੀ ਫੈਬਰਿਕ ਕੀ ਹੈ? ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਤੇ ਲਓ ਜੀ, ਅਗਲਾ ਕਲਰ ਵੀ ਬਹੁਤ ਹੀ ਪਿਆਰਾ ਹੈ। ਜਦੋਂ ਤੁਹਾਨੂੰ ਆਪਾਂ ਸੂਟ ਦਿਖਾਉਂਦੇ ਆ ਨਾ, ਜਦੋਂ ਬਹੁਤ ਪਿਆਰੇ ਕਲਰ ਲੱਗਦੇ ਨੇ, ਐਂ ਦਿਲ ਕਰਦਾ ਖੁਦ ਸਟਿਚ ਕਰਵਾ ਲਈਏ। ਲਓ ਜੀ, ਨੈਕਸਟ ਕਲਰ ਬਹੁਤ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਅੱਜ ਵਾਲੇ ਸੂਟ ਬਣਨਗੇ ਜੀ, ਵਿਦ ਲਾਈਨਿੰਗ ਸੂਟ ਬਣਨਗੇ, ਲਾਈਨਿੰਗ ਤੋਂ ਬਿਨਾ ਕੋਈ ਵੀ ਸੂਟ ਨਹੀਂ ਬਣੇਗਾ। ਕਿਉਂਕਿ ਭੈਣਾਂ ਦੇ ਕਾਫੀ ਸਵਾਲ ਹੁੰਦੇ ਨੇ, ਦੀਦੀ ਇਹ ਦੱਸਿਆ ਕਰੋ ਕਿ ਲਾਈਨਿੰਗ ਨਾਲ ਸੂਟ ਬਣਨਗੇ ਕਿ ਬਿਨਾ ਲਾਈਨਿੰਗ ਤੋਂ ਬਣਨਗੇ। ਤੇ ਅੱਜ ਵਾਲੇ ਸੂਟ ਆਲ ਓਵਰ ਰਹਿਣਗੇ। ਆਲ ਓਵਰ ਸੂਟ ਬਹੁਤ ਪਿਆਰਾ ਲੱਗੇਗਾ, ਮੈਚਿੰਗ ਅਲੱਗ ਲੁੱਕ ਹੈ, ਪਰ ਇਹ ਜਿਹੜੇ ਸੂਟ ਨੇ ਜੀ ਆਲ ਓਵਰ ਬਹੁਤ ਹੀ ਸੋਹਣੇ ਲੱਗਣਗੇ। ਤੇ ਪਲੀਜ਼ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਅਗਲਾ ਕਲਰ ਵੀ ਬਹੁਤ ਹੀ ਪਿਆਰਾ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ ਇਹਦਾ।
ਕੋਈ ਵੀ ਸੂਟ ਛੱਡਣ ਵਾਲਾ ਨਹੀਂ ਜੀ, ਫਟਾਫਟ ਆਪਣਾ ਆਰਡਰ ਦੇ ਦਿਓ ਪਲੀਜ਼। WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਸਾਡੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਲਓ ਜੀ, ਚੈੱਕ ਕਰੋ ਪ੍ਰਿੰਟ, ਬੜਾ ਪਿਆਰਾ ਲੱਗ ਰਿਹਾ ਪ੍ਰਿੰਟ। ਤੇ ਇਹਦੇ ਨਾਲ ਪਲੇਨ ਦੁਪੱਟਾ ਜੀ ਬਹੁਤ ਸੋਹਣਾ ਲੱਗੇਗਾ। ਦੇਖ ਸਕਦੇ ਹੋ ਤੁਸੀਂ, ਮੇਰੇ ਲੱਗਿਆ ਹੋਇਆ, ਬੜਾ ਪਿਆਰਾ ਲੱਗ ਰਿਹਾ ਕਲਰ, ਪ੍ਰਿੰਟ ਬਹੁਤ ਸੋਹਣਾ। ਤੇ ਸ਼ਿਮਰ ਦੇ ਉੱਪਰ ਸੂਟ ਰਹਿਣਗੇ ਜੀ, ਦੇਖ ਸਕਦੇ ਹੋ। ਹਲਕੀ ਸ਼ਾਈਨ ਹੈ, ਕੋਈ ਜ਼ਿਆਦਾ ਸ਼ਾਈਨ ਨਹੀਂ ਹੈਗੀ, ਬਿਲਕੁਲ ਲਾਈਟ ਜਿਹੀ ਸ਼ਾਈਨ ਹੈ ਜੀ। ਤੇ ਲਓ ਜੀ, ਬਹੁਤ ਹੀ ਪਿਆਰੇ ਪ੍ਰਿੰਟ ਨੇ, ਬਹੁਤ ਹੀ ਸੋਹਣੇ ਲੱਗ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਸਕਰੀਨ ਦੇ ਉੱਪਰ ਜੋ ਤੁਹਾਨੂੰ WhatsApp number show ਹੋ ਰਿਹਾ ਜੀ, ਉਸ ਤੇ ਤੁਸੀਂ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਵਿਦਆਊਟ ਸਟਿਚਿੰਗ ਸ਼ੋ ਹੋ ਰਹੇ ਨੇ। ਸਟਿਚਿੰਗ ਅਲੱਗ ਤੋਂ ਹੈ ਜੀ ਇਹਦੀ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਕਿ ਜਿਵੇਂ ਦਾ ਰੱਖਣਾ, ਉਵੇਂ ਦਾ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਦੁਪੱਟਾ ਜੀ ਚਨੌਨ ਦਾ ਲੈਣਾ, ਤੁਸੀਂ ਉਹ ਦੱਸ ਸਕਦੇ ਹੋ। ਅਗਰ ਤੁਸੀਂ ਸ਼ਿਮਰ ਦਾ ਲੈਣਾ, ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਅਗਰ ਤੁਸੀਂ ਟੈਬੀ ਦਾ ਲੈਣਾ, ਉਹ ਵੀ ਦੱਸ ਸਕਦੇ ਹੋ। ਤੇ ਹੈ ਜੀ ਆਪਣਾ ਅਗਲਾ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਤੇ ਜੋ ਜੀ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਪ੍ਰਿੰਟ ਸ਼ੋ ਹੋ ਰਹੇ ਨੇ, ਉਹੀ ਤੁਹਾਡੇ ਘਰ ਤੱਕ ਪਹੁੰਚਣਗੇ। ਜੋ ਤੁਸੀਂ ਸਿਲੈਕਟ ਕਰੋਗੇ, ਸਕਰੀਨਸ਼ਾਟ ਲੈ ਕੇ ਮੈਨੂੰ ਭੇਜੋਗੇ, ਉਹੀ ਕਲਰ ਪ੍ਰਿੰਟ ਤੁਹਾਡੇ ਘਰ ਤੱਕ ਸੇਮ ਪਹੁੰਚੇਗਾ ਜੀ। ਲਓ ਜੀ, ਚੈੱਕ ਕਰੋ ਅਗਲਾ ਪ੍ਰਿੰਟ, ਬਹੁਤ ਹੀ ਪਿਆਰਾ, ਜਿਵੇਂ ਆਪਣੀਆਂ ਮੰਮੀਆਂ ਆਂਟੀਆਂ ਵਾਸਤੇ ਬਹੁਤ ਨਿੱਕੇ ਨਿੱਕੇ, ਜਿਵੇਂ ਕਾਫੀ ਭੈਣਾਂ ਦੇ ਕਮੈਂਟ ਆਉਂਦੇ, ਦੀਦੀ ਛੋਟਾ ਪ੍ਰਿੰਟ ਚਾਹੀਦਾ, ਤੇ ਇਹ ਛੋਟਾ ਛੋਟਾ ਪ੍ਰਿੰਟ ਹੈ ਜੀ, ਬੜਾ ਹੀ ਪਿਆਰਾ ਲੱਗ ਰਿਹਾ। ਅਗਰ ਇਹਦੇ ਨਾਲ ਤੁਸੀਂ ਬੇਸ ਕਲਰ ਦਾ ਦੁਪੱਟਾ ਲਓਗੇ, ਬਹੁਤ ਹੀ ਪਿਆਰਾ ਲੱਗੇਗਾ। ਇਹਦੇ ਨਾਲ ਸ਼ਿਮਰ ਦਾ ਦੁਪੱਟਾ ਬਹੁਤ ਸੋਹਣਾ ਲੱਗੇਗਾ। ਮੈਂ ਆਪਣੇ ਵੱਲੋਂ ਤੁਹਾਨੂੰ ਦੱਸ ਰਹੀ ਹਾਂ ਕਿ ਸ਼ਿਮਰ ਦਾ ਦੁਪੱਟਾ ਬਹੁਤ ਪਿਆਰਾ ਲੱਗੇਗਾ, ਕਿਉਂਕਿ ਅੱਜ ਵਾਲੇ ਸੂਟ ਜਿਹੜੇ ਸਾਰੇ ਸ਼ਿਮਰ ਦੇ ਨੇ। ਬਾਕੀ ਤੁਹਾਡੀ ਜੀ ਆਪਣੀ ਚੁਆਇਸ ਹੈ, ਤੁਸੀਂ ਜਿਵੇਂ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਦੱਸ ਸਕਦੇ ਹੋ ਸਾਨੂੰ। ਤੇ ਆ ਜੀ ਨੈਕਸਟ ਪ੍ਰਿੰਟ, ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਅਗਲਾ ਕਲਰ ਤੇ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਹੈ। ਇਹ ਵਿੱਚ ਦੋ ਪ੍ਰਿੰਟ ਆਏ ਜੀ ਨਹੀਂ, ਛੋਟੇ ਪ੍ਰਿੰਟ ਆਏ ਨੇ ਦੋ ਵਿੱਚ। ਬਾਕੀ ਸਾਰੇ ਤੁਸੀਂ ਪ੍ਰਿੰਟ ਪਹਿਲਾਂ ਚੈੱਕ ਕੀਤੇ ਨੇ, ਉਹ ਥੋੜ੍ਹੇ ਜਿਹੇ ਵੱਡੇ ਨੇ, ਇਹ ਛੋਟੇ ਪ੍ਰਿੰਟ ਨੇ। ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵੀ। ਇਹ ਆਪਣਾ ਸਪੈਸ਼ਲ ਆਪਣੀਆਂ ਮੰਮੀਆਂ ਆਂਟੀਆਂ ਲਈ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹਦੇ 'ਚ ਫਿਟਿੰਗ ਬਹੁਤ ਸੋਹਣੀ ਆਏਗੀ ਤੇ ਇਹਦੇ ਨਾਲ ਅਗਰ ਤੁਸੀਂ ਬੇਸ ਕਲਰ ਦਾ ਦੁਪੱਟਾ ਰੱਖੋਗੇ, ਬੜਾ ਪਿਆਰਾ ਲੱਗੇਗਾ ਜੀ। ਉਹ ਜੀ ਫੈਬਰਿਕ ਬਹੁਤ ਸੌਫਟ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਲਾਈਟ ਵੇਟ ਫੈਬਰਿਕ ਹੈ, ਬਿਲਕੁਲ ਹੈਵੀ ਫੈਬਰਿਕ ਨਹੀਂ। ਤੇ ਵਿਦ ਲਾਈਨਿੰਗ ਸੂਟ ਬਣਨਗੇ ਜੀ, ਵਿਦਆਊਟ ਲਾਈਨਿੰਗ ਨਹੀਂ ਸੂਟ ਬਣਨਗੇ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਤੇ ਵਿਦਆਊਟ ਸਟਿਚਿੰਗ ਸ਼ੋ ਹੋ ਰਹੇ ਨੇ। ਤੇ ਹੈ ਜੀ ਆਪਣਾ ਅਗਲਾ ਕਲਰ, ਪ੍ਰਿੰਟ ਬਹੁਤ ਹੀ ਪਿਆਰਾ। ਤੇ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਅਗਲਾ ਆ ਗਿਆ। ਅਗਲਾ ਕਲਰ ਵੀ ਬਹੁਤ ਹੀ ਪਿਆਰਾ ਹੈ, ਪ੍ਰਿੰਟ ਬਹੁਤ ਪਿਆਰਾ ਹੈ, ਡਿਜੀਟਲ ਜਿਹਾ ਪ੍ਰਿੰਟ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਲਾਈਟ ਵੇਟ ਫੈਬਰਿਕ ਹੈ ਤੇ ਬਹੁਤ ਪਿਆਰਾ ਪ੍ਰਿੰਟ ਹੈ। ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ।
ਤੇ ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਕੁਝ ਦੱਸਿਆ ਹੁੰਦਾ ਤੇ ਫਿਰ ਮੇਰੀਆਂ ਭੈਣਾਂ ਅਲੱਗ ਤੋਂ ਮੈਸੇਜ ਕਰਦੀਆਂ ਨੇ। ਤੇ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਉਸ ਤੇ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਹੈ ਜੀ ਆਪਣਾ ਅਗਲਾ ਕਲਰ। ਬਹੁਤ ਹੀ ਪਿਆਰੇ ਸੂਟ ਨੇ ਜੀ ਅੱਜ ਵਾਲੇ, ਛੱਡਣ ਵਾਲੇ ਸੂਟ ਨਹੀਂ। ਪਲੀਜ਼ ਜਲਦੀ ਆਰਡਰ ਕਰ ਲਿਆ ਕਰੋ, ਕਿਉਂਕਿ ਵੀਡੀਓ ਪਾਉਂਦਿਆਂ ਸਾਰ ਆਪਣੇ ਸਾਰੇ ਸੂਟ ਜਿਹੜੇ ਨੇ ਸੇਲ ਹੋ ਜਾਂਦੇ ਨੇ, ਫਿਰ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਹੈ ਜੀ। ਨੈਕਸਟ ਪ੍ਰਿੰਟ ਬਹੁਤ ਹੀ ਸੋਹਣਾ ਲੱਗ ਰਿਹਾ। ਚੈੱਕ ਕਰੋ ਪ੍ਰਿੰਟ ਬਹੁਤ ਪਿਆਰਾ, ਕਲਰ ਵੀ ਬਹੁਤ ਪਿਆਰਾ, ਪ੍ਰਿੰਟ ਵੀ ਬਹੁਤ ਹੀ ਪਿਆਰਾ ਤੇ ਬਹੁਤ ਲਾਈਟ weight fabric ਹੈ ਜੀ। ਸ਼ਿਮਰ ਦੇ ਉੱਪਰ ਫੈਬਰਿਕ ਹੈ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ। ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਨੈਕਸਟ ਪ੍ਰਿੰਟ ਆ ਗਿਆ। ਇਹ ਵੀ ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਦੇ ਪਹਿਲਾਂ ਆਪਾਂ ਕਾਟਨ ਦੇ ਵਿੱਚ ਕਾਫੀ ਸੇਲ ਕਰ ਚੁੱਕੇ ਹਾਂ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ। ਜਿਵੇਂ ਮੇਰੀਆਂ ਭੈਣਾਂ ਸਪੈਸ਼ਲ ਛੋਟਾ ਪ੍ਰਿੰਟ ਮੰਗਦੀਆਂ, ਫਲਾਵਰ ਬਣੇ ਹੋਏ ਨੇ। ਦੇਖੋ ਜੀ, ਇਹਦੇ ਨਾਲ ਵੀ ਤੁਸੀਂ ਬੇਸ ਕਲਰ ਦਾ ਦੁਪੱਟਾ ਰੱਖ ਸਕਦੇ ਹੋ। ਬਾਕੀ ਤੁਹਾਡੀ ਆਪਣੀ ਚੁਆਇਸ ਹੈ ਜੀ, ਅਗਰ ਤੁਸੀਂ ਵਿੱਚ ਆਫ ਵਾਈਟ ਜਾਂ ਹਲਕਾ ਜਿਹਾ ਮਸਟਰਡ ਕਲਰ ਰੱਖਣਾ ਚਾਹੁੰਦੇ ਹੋ ਤੇ ਉਹ ਵੀ ਰੱਖ ਸਕਦੇ ਹੋ ਜੀ। ਲਓ ਜੀ, ਬਹੁਤ ਪਿਆਰੇ ਕਲਰ ਨੇ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ। ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰ ਦਿਓ ਜੀ। ਲਓ ਜੀ, ਅਗਲਾ ਕਲਰ ਵੀ ਪ੍ਰਿੰਟ ਬਹੁਤ ਪਿਆਰਾ। ਇਹਦੇ ਨਾਲ ਦਾ ਪਹਿਲਾਂ ਵੀ ਆਪਾਂ ਤੁਹਾਨੂੰ ਪ੍ਰਿੰਟ ਦਿਖਾਇਆ, ਉਹ ਕਲਰ ਹੋਰ ਸੀ, ਪ੍ਰਿੰਟ ਸੇਮ ਨੇ ਜੀ ਦੋਨਾਂ ਦੇ। ਚੈੱਕ ਕਰੋ ਜੀ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ। ਇਹਦੇ ਨਾਲ ਅਗਰ ਤੁਸੀਂ ਪਿੰਕ ਦੁਪੱਟਾ ਲਓਗੇ, ਜੋ ਵਿੱਚ ਤੁਹਾਨੂੰ ਫਲਾਵਰ ਦਾ ਕਲਰ ਸ਼ੋ ਹੋ ਰਹੇ ਨੇ, ਬਹੁਤ ਪਿਆਰਾ ਲੱਗੇਗਾ ਜੀ। ਬਹੁਤ ਲਾਈਟ weight fabric ਹੈ, ਫੈਬਰਿਕ ਹੈਵੀ ਨਹੀਂ ਜੀ। ਜੋ ਅਸੀਂ ਫੈਬਰਿਕ ਦਵਾਂਗੇ, ਬੈਸਟ ਫੈਬਰਿਕ ਦਵਾਂਗੇ। ਸਾਡੇ ਫੈਬਰਿਕ ਵੱਲੋਂ ਕੋਈ ਵੀ ਕੰਪਲੇਂਟ ਨਹੀਂ ਆਉਂਦੀ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਨੇ ਜੀ ਤੇ ਬਹੁਤ ਹੀ ਜ਼ਿਆਦਾ ਲਾਈਟ weight fabric ਹੈ। ਤੇ ਲਓ ਜੀ, ਆ ਗਿਆ ਆਪਣਾ next colour, light sky blue colour ਹੈ ਤੇ ਪ੍ਰਿੰਟ ਵੀ ਬਹੁਤ ਹੀ ਪਿਆਰਾ, ਬਹੁਤ ਸੋਹਣੇ ਫਲਾਵਰ ਬਣੇ ਤੇ ਹਲਕੀ ਸ਼ਾਈਨ ਹੈ ਜੀ, ਬਹੁਤ ਜ਼ਿਆਦਾ ਸ਼ਾਈਨ ਨਹੀਂ, ਕਿਉਂਕਿ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਜੀ ਸਾਨੂੰ ਸ਼ਾਈਨ ਵਾਲਾ ਨਹੀਂ ਚਾਹੀਦਾ ਤੇ ਕੁਝ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਸਾਨੂੰ ਸ਼ਾਈਨ ਵਾਲਾ ਚਾਹੀਦਾ। ਤੇ ਬਿਲਕੁਲ ਲਾਈਟ ਜਿਹੀ ਸ਼ਾਈਨ ਹੈ, ਬਹੁਤ ਜ਼ਿਆਦਾ ਸ਼ਾਈਨ ਨਹੀਂ ਹੈਗੀ ਤੇ ਬਹੁਤ ਪਿਆਰਾ ਲੱਗ ਰਿਹਾ ਜੀ ਪ੍ਰਿੰਟ। ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ ਤੁਸੀਂ, ਕਿਉਂਕਿ ਆਪਣੇ ਕੋਲ ਸੂਟ ਜਦੋਂ ਵੀਡੀਓ ਆਪਾਂ ਪਾਉਂਦੇ ਹਾਂ, ਨਾਲ ਦੀ ਨਾਲ ਆਪਣੇ ਸਾਰੇ ਸੂਟ ਸੇਲ ਹੋ ਜਾਂਦੇ ਨੇ। ਤੇ ਲਓ ਜੀ, ਬਹੁਤ ਹੀ ਪਿਆਰੇ ਪ੍ਰਿੰਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ।
ਫਿਰ ਵੀ ਅਗਰ ਤੁਹਾਡੇ ਮਨ ਦੇ ਅੰਦਰ ਕੋਈ ਸਵਾਲ ਹੈ ਤੇ ਸਕਰੀਨ ਦੇ ਉੱਪਰ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਹੈ ਜੀ ਆਪਣਾ ਅਗਲਾ ਕਲਰ, ਬਹੁਤ ਹੀ ਪਿਆਰਾ ਕਲਰ ਹੈ। ਇਹ ਵੀ ਜੀ ਬਲੈਕ ਕਲਰ ਹੈ, ਬਲੈਕ ਗ੍ਰੇ ਦੀ ਟੋਨ ਦੇ ਉੱਪਰ ਹੈ। ਤੇ ਇਹ ਵੀ ਪ੍ਰਿੰਟ ਜੀ ਜਿਹੜੇ ਆਪਾਂ ਪਹਿਲਾਂ ਦਿਖਾਏ ਨੇ ਉਹਦੇ ਨਾਲ ਦਾ। ਚਲੋ ਜੀ, ਪਾਰਟੀ ਵੇਅਰ ਸੂਟ ਬਣਨਗੇ ਬਹੁਤ ਪਿਆਰੇ, ਜਿਵੇਂ ਦਾ ਮਰਜ਼ੀ ਤੁਸੀਂ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ, ਸਟਿਚ ਵੀ ਕਰਵਾ ਸਕਦੇ ਹੋ। ਤੁਸੀਂ WhatsApp ਤੇ ਮੈਸੇਜ ਕਰਕੇ ਮੈਨੂੰ ਦੱਸ ਸਕਦੇ ਹੋ। ਚਲੋ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਪਿਆਰਾ ਤੇ ਬਹੁਤ ਹੀ ਜੋ ਫੈਬਰਿਕ ਹੈ ਲਾਈਟ weight ਹੈ। ਸਪੈਸ਼ਲ ਅਸੀਂ ਹਰ ਵੀਡੀਓ ਦੇ ਵਿੱਚ ਇਹੀ ਦੱਸਦੇ ਹਾਂ, ਜੋ ਫੈਬਰਿਕ ਹੁੰਦਾ ਜੀ ਬਹੁਤ ਹੀ ਜ਼ਿਆਦਾ ਲਾਈਟ weight ਹੈ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਲਾਈਟ weight ਤੇ ਪਾਰਟੀ ਵੇਅਰ ਸੂਟ ਬਣਨਗੇ ਜੀ ਇਹ। ਚਲੋ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸਾਡੇ ਕੋਲ ਸੂਟ ਬਾਏ ਕਰ ਸਕਣ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।